ਤੇ ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਇਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਪੂਰੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਹਜ਼ੂਰੀ ਦੇ ਵਿੱਚ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ ਆਓ। ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਹੋਈ ਹੈ। ਸਾਡੇ ਕੰਨਾਂ ਦੇ ਵਿੱਚ ਅੰਮ੍ਰਿਤ ਵੇਲੇ ਗੁਰੂ ਦੀ ਮਿੱਠੀ ਬਾਣੀ ਪੈ ਰਹੀ ਹੈ। ਜੋ ਸਤਿਗੁਰੂ ਦਾ ਫਰਮਾਨ ਹੈ, ਇਹ ਸਰਬਣੋ ਮੇਰਿਓ ਸਾਚੈ ਸੁਣਨੈ ਨੋ ਪਠਾਏ, ਸਾਚੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਸਾਨੂੰ ਹੁਕਮ ਕੀ ਹੈ ਇਸ ਸੰਸਾਰ ਤੇ ਰਹਿ ਕੇ? ਸਤਿਗੁਰੂ ਜੀ ਕਹਿੰਦੇ, ਐ ਬੰਦੇ, ਐ ਮਨੁੱਖ, ਤੂੰ ਪਰਮੇਸ਼ਰ ਦੀ ਬੰਦਗੀ ਕਰ, ਉਹਦਾ ਨਾਮ ਕੰਨਾਂ ਰਾਹੀਂ ਸਰਵਣ ਕਰ। ਸੱਚ ਕੀ ਹੈ ਇੱਥੇ? ਕੇਵਲ ਗੁਰੂ ਦਾ ਨਾਮ, ਗੁਰੂ ਦੀ ਬਾਣੀ, ਗੁਰੂ ਦਾ ਸਿਮਰਨ, ਹੋਰ ਸਭ ਕੁਝ ਝੂਠ ਹੈ। ਜਿੰਨੀਆਂ ਵੀ ਗੱਲਾਂ ਬਾਤਾਂ ਸੰਸਾਰ ਦੀਆਂ ਕਰਦੇ ਹਾਂ, ਸਭ ਝੂਠ ਹੈ, ਸਭ ਖਤਮ ਹੋਣ ਵਾਲੀਆਂ ਹਨ। ਸੱਚ ਕੀ ਹੈ? ਪਰਮੇਸ਼ਰ ਦਾ ਨਾਮ, ਪਰਮੇਸ਼ਰ ਪਰਮਾਤਮਾ ਜਿਹੜਾ ਆਪਣੇ ਕੰਨਾਂ ਰਾਹੀਂ ਗੁਰੂ ਦੀ ਬਾਣੀ ਸਰਵਣ ਕਰਦਾ ਹੈ, ਸਤਿਗੁਰੂ ਜੀ ਕਹਿੰਦੇ ਉਹ ਅਸਲ ਲਾਹੇ ਵਾਲਾ ਕੰਮ ਕਰ ਰਿਹਾ ਸੰਸਾਰ ਤੇ। ਅਸਲ ਚੰਗੀ ਕਿਸਮਤ ਵਾਲਾ ਉਹ ਹੈ ਜਿਹਨੂੰ ਕੰਨਾਂ ਰਾਹੀਂ ਗੁਰੂ ਦੀ ਬਾਣੀ ਸੁਣਨ ਨੂੰ ਮਿਲ ਗਈ। ਭਾਗਾਂ ਵਾਲਾ ਉਹ ਹੈ ਸੰਸਾਰ ਤੇ। ਭਾਗਾਂ ਵਾਲਾ ਉਹ ਨਹੀਂ ਵੀ ਜਿਹਦੇ ਕੋਲ ਕੋਈ ਅਹੁਦਾ ਆ ਗਿਆ, ਜਿਹਦੇ ਕੋਲ ਕੋਈ ਮਾਇਆ ਦੇ ਗੱਫੇ ਆ ਗਏ ਜਾਂ ਕੋਈ ਹੋਰ ਦਾਤ ਮਿਲ ਗਈ। ਸਤਿਗੁਰੂ ਜੀ ਕਹਿੰਦੇ ਇਹ ਤਾਂ ਦਾਤਾਂ ਗੁਰੂ ਦੀਆਂ, ਪਰ ਭਾਗਾਂ ਵਾਲਾ ਕਿਹੜਾ ਮੰਨਿਆ ਗੁਰੂ ਨੇ? ਜਿਹੜਾ ਸੰਸਾਰ ਤੇ ਰਹਿ ਕੇ ਗੁਰੂ ਦਾ ਸਿਮਰਨ ਕਰਦਾ, ਗੁਰੂ ਵਾਲਾ ਬਣ ਕੇ ਨਾਮ ਜਪਦਾ ਹੈ, ਉਹ ਭਾਗਾਂ ਵਾਲਾ ਹੈ। ਉਹਦੇ ਭਾਗ, ਉਹਦੀ ਚੰਗੀ ਕਿਸਮਤ ਹੈ ਜਿਹਨੇ ਪਰਮਾਤਮਾ ਨੂੰ ਸਿਮਰਿਆ। ਜਿਹੜਾ ਭੁੱਲ ਗਿਆ ਸੰਸਾਰ ਤੇ ਰਹਿ ਕੇ, ਭਾਵੇਂ ਗੁਰਮੁਖ ਪਿਆਰੇ ਸੰਸਾਰ ਤੇ ਉਹਨੇ ਕੁਝ ਵੀ ਪ੍ਰਾਪਤ ਕਰ ਲਿਆ, ਪਰ ਜੇ ਵਾਹਿਗੁਰੂ ਨੂੰ ਨਹੀਂ ਚੇਤੇ ਕੀਤਾ ਨਾ। ਆਪਾਂ ਇੱਕ ਪੰਕਤੀ ਪੜ੍ਹਦੇ ਹਾਂ ਸਤਿਗੁਰੂ ਦੀ ਬਾਣੀ ਭਗਤ ਰਵਿਦਾਸ ਜੀ ਦੀ। ਭਗਤ ਰਵਿਦਾਸ ਜੀ ਕਹਿੰਦੇ, ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੁੰਦ ਕਾ ਗਾਰਾ, ਹਾੜ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ, ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ।
ਰਾਖੋ ਕੰਧ ਉਸਾਰੋ ਨੀਵਾਂ, 3.5 ਹਾਥ ਤੇਰੀ ਸੀਵਾਂ, ਬੰਕੇ ਬਾਲ ਪਾਗ ਸਿਰ ਡੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ। ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਕੌਣ ਆ ਭਾਗਾਂ ਵਾਲਾ? ਉੱਚੇ ਮੰਦਰਾਂ ਵਾਲਾ ਨਹੀਂ। ਜਿਹਦੇ ਘਰ ਵਿੱਚ ਨਾਰੀ ਸੁੰਦਰ ਹੈ ਉਹ ਭਾਗਾਂ ਵਾਲਾ ਨਹੀਂ। ਜਿਹਦੇ ਘਰ ਵਿੱਚ ਮਾਇਆ ਧਨ ਗੱਫੇ ਉਹ ਭਾਗਾਂ ਵਾਲਾ ਨਹੀਂ। ਸਤਿਗੁਰੂ ਨੇ ਤਾਂ ਕਹਿ ਦਿੱਤਾ, ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਬਾਜੀ ਕਾਹਦੇ ਤੋਂ ਬਿਨਾਂ ਹਾਰਿਆ? ਪਰਮੇਸ਼ਰ ਦੇ ਨਾਮ ਤੋਂ ਬਿਨਾਂ। ਫਿਰ ਭਾਗਾਂ ਵਾਲਾ ਕੌਣ ਹੈ? ਜਿਹਨੇ ਨਾਮ ਜਪਿਆ, ਜਿਹਨੇ ਨਾਮ ਕੰਨਾਂ ਰਾਹੀਂ ਸਰਵਣ ਕੀਤਾ। ਇਸ ਕਰਕੇ ਅੱਜ ਦੇ ਸ੍ਰੀ ਮੁਖਵਾਕ ਅੰਦਰ ਸਤਿਗੁਰੂ ਜੀ ਸਾਨੂੰ ਇਸੇ ਤਰ੍ਹਾਂ ਦਾ ਹੀ ਪਾਵਨ ਉਪਦੇਸ਼ ਬਖਸ਼ ਰਹੇ ਹਨ। ਕਹਿੰਦੇ ਜਿਹਨੂੰ ਭੁੱਲ ਗਿਆ ਵਾਹਿਗੁਰੂ ਉਹ ਮਾੜੇ ਕਰਮਾਂ ਵਾਲਾ ਹੈ, ਮਾੜੀ ਕਿਸਮਤ ਵਾਲਾ ਹੈ। ਜਿਹਨੂੰ ਚੇਤੇ ਹੈ ਪਰਮੇਸ਼ਰ ਉਹ ਚੰਗੀ ਕਿਸਮਤ ਵਾਲਾ ਹੈ। ਇਸ ਕਰਕੇ ਚੰਗੀ ਕਿਸਮਤ ਵਾਲਾ ਉਹ ਹੈ ਜਿਹਨੂੰ ਵਾਹਿਗੁਰੂ ਚੇਤੇ ਹੈ, ਸਵਾਸ ਸਵਾਸ ਨਾਮ ਜਪਦਾ ਨਾ ਜਿਹੜਾ, ਉਹ ਭਾਗਾਂ ਵਾਲਾ ਹੈ। ਮਾੜੀ ਕਿਸਮਤ ਵਾਲਾ ਉਹ ਹੈ ਜਿਹਨੂੰ ਵਾਹਿਗੁਰੂ ਚੇਤੇ ਹੀ ਨਹੀਂ। ਹੁਣ ਆਪਾਂ ਦੇਖਦੇ ਨਾ 24 ਦੇ 24 ਘੰਟੇ ਬੰਦਾ ਆਪਣੇ ਕੰਮਾਂ ਦੇ ਵਿੱਚ ਖਚਤ ਹੈ, ਬਿਲਕੁਲ ਵੀ ਨਹੀਂ ਚੇਤੇ ਵਾਹਿਗੁਰੂ। ਕਦੇ 5 ਮਿੰਟ ਨਹੀਂ ਕੱਢੇ ਵਾਹਿਗੁਰੂ ਨੂੰ ਚੇਤੇ ਕਰਨ ਵਾਸਤੇ। ਜੇ ਕਿਤੇ ਗੱਲ ਚੱਲਦੀ ਹੈ ਤੇ ਜੀ ਮੈਨੂੰ ਰੱਬ ਭੁੱਲਿਆ ਥੋੜ੍ਹੀ ਹੈ, ਮੈਨੂੰ ਤਾਂ ਚੇਤੇ ਹੈ। ਜੇ ਤੈਨੂੰ ਚੇਤੇ ਹੈ ਤੇ ਫਿਰ ਉਹ ਕੀ ਕੀਤਾ ਉਹਨੂੰ ਯਾਦ ਕਰਨ ਵਾਸਤੇ, ਉਹਨੂੰ ਚੇਤੇ ਕਰਨ ਵਾਸਤੇ, ਉਹਦੇ ਨਾਲ ਮਿਲਣ ਵਾਸਤੇ, ਉਹਨੂੰ ਮਨਾਉਣ ਵਾਸਤੇ ਕੀ ਯਤਨ ਕੀਤਾ? ਹਾਂ, ਬਸ ਚੇਤੇ ਹੈ। ਸਤਿਗੁਰੂ ਜੀ ਕਹਿੰਦੇ ਇਹ ਚੇਤਾ ਕਰਨਾ ਨਹੀਂ, ਉਹਨੂੰ ਸਵਾਸ ਸਵਾਸ ਯਾਦ ਰੱਖਣਾ, ਉਹਦੇ ਹੁਕਮ ਅੰਦਰ ਤੁਰਨਾ, ਉਹਦੇ ਡਰ ਅੰਦਰ ਤੁਰਨਾ। ਡਰ ਤਾਂ ਤੈਨੂੰ ਉੱਕਾ ਹੀ ਨਹੀਂ ਪਰਮੇਸ਼ਰ ਦਾ, ਬਿਲਕੁਲ ਵੀ ਡਰ ਨਹੀਂ ਰਿਹਾ ਅੱਜ ਬੰਦੇ ਨੂੰ ਵਾਹਿਗੁਰੂ ਦਾ, ਪਰਮੇਸ਼ਰ ਦਾ। ਬੰਦੇ ਨੇ ਤਾਂ ਇਹ ਕਹਿ ਕੇ ਸਾਰ ਦਿੱਤਾ ਜੀ ਰੱਬ ਤਾਂ ਹੈ ਹੀ ਨਹੀਂ, ਮੈਂ ਆਪ ਹੀ ਰੱਬ ਹਾਂ, ਫਿਰ ਡਰ ਕਿੱਥੋਂ ਰਹਿਣਾ? ਜਿਨ੍ਹਾਂ ਨੂੰ ਭੈ ਹੈ, ਜਿਨ੍ਹਾਂ ਨੂੰ ਡਰ ਹੈ, ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਵਾਹਿਗੁਰੂ ਚੇਤੇ ਤੇ ਉਹੀ ਮੇਰੇ ਸਿੱਖ ਹੈ। ਜਿਨ੍ਹਾਂ ਨੂੰ ਡਰ ਨਹੀਂ, ਭੈ ਨਹੀਂ, ਉਹ ਸਿੱਖ ਨਹੀਂ ਮੇਰੇ। ਸਤਿਗੁਰੂ ਦਾ ਫਰਮਾਨ ਹੈ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਕਹਿੰਦੇ ਜਿਹਨੂੰ ਭੈ ਨਹੀਂ ਪਰਮੇਸ਼ਰ ਦਾ, ਡਰ ਨਹੀਂ ਵਾਹਿਗੁਰੂ ਦਾ, ਉਹ ਮੇਰਾ ਸਿੱਖ ਹੀ ਨਹੀਂ ਹੈ। ਇਸ ਕਰਕੇ ਜਿਹਨੇ ਵਿਸਾਰ ਦਿੱਤਾ ਉਹ ਮਾੜੇ ਕਰਮਾਂ ਵਾਲਾ, ਜਿਹਨੇ ਚੇਤੇ ਰੱਖਿਆ ਉਹ ਚੰਗੀ ਕਿਸਮਤ ਵਾਲਾ। ਅੱਜ ਸਤਿਗੁਰੂ ਜੀ ਸਾਨੂੰ ਉਪਦੇਸ਼ ਬਖਸ਼ਦੇ ਹਨ। ਧਨਾਸਰੀ ਮਹੱਲਾ ਪੰਜਵਾਂ, ਰਾਗ ਧਨਾਸਰੀ ਹੈ, ਬਾਣੀ sri Guru Arjan ਦੇਵ ਮਹਾਰਾਜ ਜੀ ਦੀ ਹੈ। ਸਤਿਗੁਰੂ ਜੀ ਕਹਿੰਦੇ ਜਿਸ ਕਉ ਬਿਸਰੈ ਪ੍ਰਾਨ ਪਤ ਦਾਤਾ, ਸੋਈ ਗਨਹੁ ਅਭਾਗਾ। ਕਹਿੰਦੇ ਜਿਨ੍ਹਾਂ ਨੂੰ ਪਰਮੇਸ਼ਰ ਪਰਮਾਤਮਾ ਪ੍ਰਾਣ ਪਤ, ਜਿਹੜਾ ਪ੍ਰਾਨਾਂ ਨੂੰ ਚਲਾ ਰਿਹਾ ਵਾਹਿਗੁਰੂ, ਉਹ ਭੁੱਲ ਗਿਆ ਨਾ, ਵਿਸਰ ਗਿਆ ਜਿਹਨੂੰ, ਕਹਿੰਦੇ ਉਹ ਅਭਾਗਾ ਹੈ, ਮਾੜੀ ਕਿਸਮਤ ਵਾਲਾ ਹੈ ਉਹ, ਜਿਹਨੇ ਵਾਹਿਗੁਰੂ ਨੂੰ ਹੀ ਭੁਲਾ ਦਿੱਤਾ। ਜਿਸ ਕੋ ਵਿਸਰੈ ਪ੍ਰਾਨ ਪਤ ਦਾਤਾ ਸੋਈ ਗਨਹੁ ਅਭਾਗਾ। ਉਹ ਮਾੜੀ ਕਿਸਮਤ ਵਾਲਾ ਹੈ। ਅਭਾਗਾ ਕਹਿੰਦੇ ਜਿਹਦੇ ਮਾੜੇ ਭਾਗ ਹੋਣ, ਜਿਹਦੀ ਮਾੜੀ ਕਿਸਮਤ ਹੋਵੇ। ਅੱਗੇ ਕਹਿੰਦੇ ਚਰਨ ਕਮਲ ਜਾ ਕਾ ਮਨ ਰਾਗਿਓ ਅਮਿਆ ਸਰੋਵਰ ਪਾਗਾ। ਕਹਿੰਦੇ ਜਿਹਦਾ ਮਨ ਗੁਰੂ ਦੇ ਸੋਹਣੇ ਚਰਨਾਂ ਨਾਲ ਜੁੜ ਗਿਆ ਨਾ, ਰੰਗਿਆ ਗਿਆ, ਕਹਿੰਦੇ ਉਹਨੇ ਅਸਲ ਆਨੰਦ ਲਿਆ ਗੁਰੂ ਦੇ ਚਰਨਾਂ ਤੋਂ। ਉਹਨੇ ਨਾਮ ਰੂਪ ਸਰੋਵਰ ਵਿੱਚ ਚੁੱਭੀਆਂ ਮਾਰੀਆਂ, ਉਹਨੇ ਅਸਲ ਆਨੰਦ ਲਿਆ ਪਰਮੇਸ਼ਰ ਦੇ ਨਾਮ ਦਾ। ਤੇ ਨਾਮ ਦਾ ਆਨੰਦ ਕੌਣ ਲੈਂਦੇ? ਗੁਰੂ ਦੇ ਪਿਆਰੇ। ਤੇਰਾ ਜਨ ਰਾਮ ਨਾਮ ਰੰਗ ਜਾਗਾ। ਸਤਿਗੁਰੂ ਜੀ ਕਹਿੰਦੇ ਜਿਹੜੇ ਉਹ ਵਾਹਿਗੁਰੂ ਦੇ ਜਨ ਆ ਨਾ, ਸੇਵਕ ਆ, ਉਹ ਗੁਰੂ ਦੇ ਨਾਮ ਵਿੱਚ ਰੰਗੇ ਜਾਂਦੇ ਆ, ਜਾਗ ਜਾਂਦੇ ਅੰਦਰੋਂ, ਮਨ ਸੁੱਤਾ ਨਹੀਂ ਰਹਿੰਦਾ ਉਹਨਾਂ ਦਾ, ਜਿਹੜੇ ਗੁਰੂ ਨਾਲ ਜੁੜ ਜਾਂਦੇ। ਸਾਡੀ ਤਾਂ ਸਰੀਰ ਦੀ ਜਾਗ ਨਹੀਂ ਖੁੱਲਦੀ, ਮਨ ਦੀ ਜਾਗ ਕਿੱਥੋਂ ਖੁੱਲਣੀ ਹੈ? ਸਾਡੀ ਤਾਂ ਅੱਖ ਹੀ ਨਹੀਂ ਖੁੱਲਦੀ। ਪਰ ਸਤਿਗੁਰੂ ਜੀ ਕਹਿੰਦੇ ਇੱਕ ਮਨ ਕਰਕੇ ਜਾਗ ਗਏ। ਬਚਨ ਪੜ੍ਹਦੇ ਨਾ ਆਪਣਾ, ਇਕਨਾ ਨੂੰ ਸਭ ਸੋਝੀ ਆਈ ਇੱਕ ਫਿਰਦੇ ਬੇਪਰਵਾਹ। ਇਕਨਾ ਨੂੰ ਤਾਂ ਸਾਰੇ ਕਾਸੇ ਦੀ ਸੋਝੀ ਆ ਗਈ ਵੀ ਸੰਸਾਰ ਤੇ ਕੀ ਲੈਣ ਆਏ ਆ, ਇੱਕ ਦਿਨ ਸੰਸਾਰ ਤੋਂ ਜਾਣਾ ਹੈ, ਇੱਕ ਦਿਨ ਆ ਸਾਰਾ ਕੁਝ ਛੱਡਣਾ ਹੈ। ਇਕਨਾ ਨੂੰ ਤਾਂ ਸੋਝੀ ਆ ਗਈ ਤੇ ਇੱਕ ਬੇਪਰਵਾਹ ਹੋਏ ਫਿਰਦੇ ਵੀ ਦੇਖੀ ਜਾਊ ਜੋ ਹੋ ਕਰੋ ਮਨ ਆਈਆਂ। ਭੋਗ ਭੋਗੋ ਸੰਸਾਰ ਤੇ ਵੇਖੀ ਜਾਊ, ਜਮਾਂ ਦੀਆਂ ਮਾਰਾਂ ਪੈਣਗੀਆਂ ਜਦੋਂ। ਸਤਿਗੁਰੂ ਜੀ ਕਹਿੰਦੇ ਇੱਕ ਜਾਗ ਗਏ, ਇੱਕ ਸੁੱਤੇ ਪਏ ਆ। ਇੱਕ ਮਨ ਕਰਕੇ ਜਾਗ ਗਏ। ਜਾਗਦੇ ਕੌਣ ਆ? ਤੇਰਾ ਜਨ ਰਾਮ ਨਾਮ ਰੰਗ ਜਾਗਾ। ਗੁਰੂ ਦਾ ਪਿਆਰਾ ਗੁਰੂ ਦੇ ਨਾਮ ਵਿੱਚ ਜੁੜ ਕੇ ਜਾਗ ਜਾਂਦਾ ਹੈ। ਫਿਰ ਅੱਗੇ ਕਹਿੰਦੇ ਆਲਸ ਛੀਜ ਗਿਆ ਸਭ ਤਨ ਤੇ ਪ੍ਰੀਤਮ ਸਿਉ ਮਨ ਲਾਗਾ ਰਹਾਉ। ਸਤਿਗੁਰੂ ਜੀ ਕਹਿੰਦੇ ਜਦੋਂ ਤੇਰਾ ਨਾਮ ਨਾਲ ਪਿਆਰ ਪੈ ਗਿਆ ਨਾ, ਰੰਗ ਲੱਗ ਗਿਆ, ਤੇ ਤੇਰੇ ਤਨ ਤੇ ਆਲਸ ਨਹੀਂ ਰਹਿਣਾ, ਫਿਰ ਉਦਮੀ ਹੋ ਜਾਏਗਾ, ਅੰਮ੍ਰਿਤ ਵੇਲੇ ਛਾਲ ਮਾਰ ਕੇ ਉੱਠੇਗਾ। ਪਤਾ ਹੈ ਵੀ ਮੈਂ ਨਾਮ ਜਪ ਕੇ ਆਪਣੇ ਜੀਵਨ ਨੂੰ ਸਫਲਾ ਕਰਨਾ, ਆਲਸ ਨਹੀਂ ਆਉਂਦਾ। ਫਿਰ ਆਲਸ ਤਾਂ ਸਾਰਾ ਖਤਮ ਹੋ ਜਾਂਦਾ। ਆਲਸ ਛੀਜ ਗਿਆ ਸਭ ਤਨ ਤੇ, ਤਨ ਤੋਂ ਸਾਰਾ ਹੀ ਆਲਸ ਛਿਜ ਗਿਆ। ਪ੍ਰੀਤਮ ਸਿਉ ਮਨ ਲੱਗਾ, ਜਦੋਂ ਪ੍ਰੀਤਮ ਨਾਲ ਮਨ ਲੱਗ ਗਿਆ। ਮਾਂ ਦਾ ਬੱਚੇ ਨਾਲ ਪਿਆਰ ਹੈ ਤੇ ਰਾਤਾਂ ਦੀ ਨੀਂਦ ਤਿਆਗ ਦਿੰਦੀ ਹੈ। ਭਗਤਾਂ ਦਾ ਪਰਮੇਸ਼ਰ ਨਾਲ ਪਿਆਰ ਪੈ ਗਿਆ ਤੇ ਨੀਂਦ ਦੀ ਪਰਵਾਹ ਨਹੀਂ ਕਰਦੇ ਜਦੋਂ ਮਨ ਲੱਗ ਜਾਂਦਾ। ਅੱਗੇ ਰਹਾਉ ਉਚਾਰਨ ਕਰਦੇ ਹਨ, ਜਹ ਜਹ ਪੇਖੋ ਤਹ ਨਾਰਾਇਣ ਸਗਲ ਘਟਾ ਮਹਿ ਤਾਗਾ। ਸਤਿਗੁਰੂ ਜੀ ਕਹਿੰਦੇ ਭਗਤ ਪਿਆਰਾ ਪਰਮੇਸ਼ਰ ਦਾ, ਜਿਹਦੇ ਨਾਲ ਪਿਆਰ ਪੈ ਗਿਆ ਪਰਮੇਸ਼ਰ ਨਾਲ, ਜਿਹਦੀ ਪ੍ਰੀਤ ਬਣ ਗਈ ਨਾ, ਉਹ ਹਰ ਪਾਸੇ ਜਿੱਧਰ ਵੀ ਦੇਖਦਾ ਉਹਨੂੰ ਵਾਹਿਗੁਰੂ ਹੀ ਦਿਸਦਾ ਹੈ। ਵਾਹਿਗੁਰੂ ਤੋਂ ਬਿਨਾਂ ਉਹਨੂੰ ਹੋਰ ਕੁਝ ਨਹੀਂ ਦਿਸਦਾ। ਸਾਰੀਆਂ ਘਟਾਂ ਦੇ ਵਿੱਚ ਉਹ ਆਪ ਹੀ ਬੈਠਾ ਹੈ। ਅੱਗੇ ਕਹਿੰਦੇ ਨਾਮ ਉਦਕ ਪੀਵਤ ਜਨ ਨਾਨਕ ਤਿਆਗੇ ਸਭ ਅਨੁਰਾਗਾ।
ਅਨੁਰਾਗ ਕਹਿੰਦੇ ਦੁਨੀਆ ਦੇ ਝੂਠੇ ਪਿਆਰਾਂ ਨੂੰ। ਕਹਿੰਦੇ ਜਦੋਂ ਨਾਮ ਨਾਲ ਪ੍ਰੀਤ ਪੈ ਗਈ ਨਾ, ਨਾਮ ਦੀ ਦਾਤ ਅੰਦਰ ਵਸ ਗਈ, ਨਾਮ ਰੂਪ ਅੰਮ੍ਰਿਤ ਪੀ ਲਿਆ ਇਸ ਰਸਨਾ ਨਾਲ, ਨਾਮ ਉਦਕ ਪੀਵਤ ਜਨ ਨਾਨਕ। ਕਹਿੰਦੇ ਜਿਨ੍ਹਾਂ ਭਗਤਾਂ ਪਿਆਰਿਆਂ ਨੇ ਨਾਮ ਅੰਮ੍ਰਿਤ ਪੀ ਲਿਆ ਨਾ, ਨਾਮ ਜਪ ਲਿਆ ਇਸ ਰਸਨਾ ਨਾਲ, ਕਹਿੰਦੇ ਫਿਰ ਉਹਨਾਂ ਤੇ ਕਿਰਪਾ ਕੀ ਹੋਈ, ਤਿਆਗੇ ਸਭ ਅਨੁਰਾਗਾ, ਦੁਨੀਆ ਦੇ ਸਾਰੇ ਝੂਠੇ ਪਿਆਰ ਸੀ ਜਿਹੜੇ ਟੁੱਟ ਗਏ, ਸੱਚੇ ਪ੍ਰੀਤਮ ਨਾਲ ਮਨ ਲੱਗ ਗਿਆ, ਸੱਚਾ ਪਿਆਰ ਪੈ ਗਿਆ ਪਰਮੇਸ਼ਰ ਦੇ ਚਰਨਾਂ ਨਾਲ। ਜਿਹਦਾ ਸੱਚਾ ਪਿਆਰ ਪੈ ਗਿਆ ਵਾਹਿਗੁਰੂ ਦੇ ਚਰਨਾਂ ਨਾਲ, ਉਹਦਾ ਜੀਵਨ ਸਫਲ ਹੋ ਜਾਂਦਾ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਸਤਿਗੁਰੂ ਜੀ ਇਹ ਉਪਦੇਸ਼ ਕਰਦੇ ਆ, ਪਰਮੇਸ਼ਰ ਨਾਲ ਹਮੇਸ਼ਾ ਪ੍ਰੀਤ ਕਰੀਏ, ਪਿਆਰ ਕਰੀਏ, ਸਦਾ ਹੀ ਉਹਨੂੰ ਚੇਤੇ ਰੱਖੀਏ, ਇਸੇ ਵਿੱਚ ਹੀ ਸਾਡਾ ਭਲਾ ਹੈ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ। ਦੇਹੋ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।